ਹਾਂਜੀ ਸਰ ਮੈਂ ਆਪਣਾ ਸ਼ਵਾਰਤ ਨਹੀਂ ਸਕਦਾ ਹਾਂਜੀ ਆਪਣਾ ਸੰਧੂ ਚੌਂਕ ਤੋਂ ਸਰ ਨਿਊਂਬਰ ਸਰ ਦੇ ਬਿਲਕੁਲ ਫਰੰਟ ਤੇ ਸਰ ਮਸਲਾ ਲੈ ਕੇ ਸਰ ਮਸਲਾ ਸਾਡਾ ਇਹ ਮੇਰੇ ਕੋ ਪਲਟੀਨਾ ਮੋਟਰਸਾਈਕਲ ਹੈ ਸਰ ਤੇ ਪਲਟੀਨਾ ਮੋਟਰਸਾਈਕਲ ਸਰ ਮੈਂ ਕਿਸੇ ਲੈਣ ਗਿਆ ਮਦੀਪਾ ਮੁੰਡੇ ਦਾ ਨਾ ਸਰ ਤਾਰਾਂ ਵਾਲੇ ਪੁਲ ਤੇ ਉਹਨੇ 12 ਮੁੰਡੇ ਲੈ ਕੇ ਖੜਿਆ ਹੈ ਸਰ ਬਦਮਾਸ਼ ਗੁੰਡੇ ਸਰ ਮੇਰ ਕੋ ਮੋਟਰਸਾਈਕਲ ਖੋਇਆ ਜਾਂਦਾ ਸਰ ਉੱਥੇ ਮਾਰਕਟ ਹੁੰਦੀ ਏ ਮੇਰੇ ਨਾਲ ਮਾਰਕਟ ਕਰਕੇ ਸਰ ਮੈਨੂੰ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਦੇ ਆ ਸਰ ਕਿ ਮੈਨੂੰ ਕਹਿੰਦੇ ਅਜੇ ਪਾਲ ਨੂੰ ਫੋਨ ਲਾ ਪਹਿਲਾਂ ਸਭ ਤੋਂ ਪਹਿਲਾਂ ਤੂੰ ਕਹਿੰਦੇ ਤੂੰ ਕਿਸ ਤੇ ਲੈਣ ਆਇਆ ਨਾ ਤੂੰ ਮੇਰੇ ਸੋਹਰਿਆਂ ਦੇ ਘਰੇ ਕਿਉਂ ਗਿਆ ਕਹਿੰਦਾ ਕਿਸ ਤੇ ਲੈਣ ਕਿਸ ਤੇ ਲੈਣ ਕਿਉਂ ਗਿਆ ਮੇਰੇ ਸੋਹਰਿਆਂ ਦੇ ਘਰੇ ਤੇ ਤੂੰ ਇਸ ਤਰ੍ਹਾਂ ਕਰ ਮੈਂ ਤੈਨੂੰ ਪੈਸੇ ਦਊਂਗਾ ਪਹਿਲਾਂ ਸਭ ਤੋਂ ਪਹਿਲਾਂ ਤੂੰ ਅਜੇ ਪਾਲ ਨੂੰ ਫੋਨ ਲਾ ਫਿਰ ਪੈਸੇ ਤੈਨੂੰ ਦੇਨੇ ਆ ਉਹਨਾਂ ਤੱਕ ਪੈਸੇ ਨਹੀਂ ਦੇਨੇ ਤੈਨੂੰ ਮੈਂ ਅਜੇ ਪਾਲ ਕੋਲ ਅਜੇ ਪਾਲ ਹਾਂਜੀ ਭਾਜੀ ਹੱਗੇ ਨਾਲ ਹੀ ਫਾਈਨੈਂਸਰ ਭ ਤੇ ਉਹਨਾਂ ਨੇ ਸਾਰੇ ਕੀ ਕੀਤਾ ਕਿ ਮੈਂ ਉਹਨਾਂ ਨੇ ਵਿੱਚ ਕਾਨਫਰੈਂਸ ਕਾਲ ਲਈ ਵਿੱਚ ਉਹਨਾਂ ਨੇ ਜਿਹੜੇ ਟਾਈਮ ਉਹਨਾਂ ਨੇ ਕਿਹਾ ਵੀ ਯਾਰ ਮੈਂ ਇੱਥੇ ਬਟਾਲੇ ਆਇਆ ਵਾਂ ਤੇ ਤੂੰ ਇਸ ਤਰ੍ਹਾਂ ਕਰ ਕੋਮਲ ਨੂੰ ਦੇ ਦੇ ਕਿਸ਼ਤ ਕੋਮਲ ਨੂੰ ਕਿਸ਼ਤ ਦੇ ਦੇ ਤੇ ਬਾਕੀ ਗੱਲ ਜੋ ਵੀ ਆਪਾਂ ਬੈਠ ਕੇ ਕਰਾਂਗੇ ਠੀਕ ਹੈ ਜੀ ਸਰ ਮੈਂ ਦਰਬਾਰ ਤੇ ਮੁੰਡਾ ਮੇਰਾ ਇੱਕ ਯਾਰ ਦੋਸਤ ਸੀ ਉਹਦਾ ਨਾਮ ਭਿੰਦਰਿਆ ਸਰ ਉਹ ਪਿੱਛੇ ਬੈਠਾ ਆ ਮੇਰੀ ਬਾਈਕ ਤੇ ਸਰ ਪਿੱਛੇ ਬੈਠਾ ਆ ਬਾਈਕ ਤੇ ਸਰ ਤੇ ਉਸੇ ਟਾਈਮ ਹੀ ਮੇਰੇ ਉੱਤੇ ਹਮਲਾ ਹੋ ਗਿਆ ਸਰ ਇੱਕ ਜਿਹੜਾ ਮਨਦੀਪ ਹੈਗਾ ਉਹ ਮੇਰੇ ਬਾਈਕ ਦੇ ਅੱਗੇ ਹੋ ਗਿਆ ਤੇ ਸਰਮਿੰਦਰ ਏਜੰਸੀ ਵਾਲੇ ਪਾਸਿਓਂ ਮੁੰਡੇ ਨਿਕਲੇ ਆ ਮਨਦੀਪ ਉਹਦਾ ਨਾਮ ਮੁੜਦਾ ਨਾਸਰ ਮਣੀ ਸਰ ਮਣੀ ਉਹਦਾ ਨਾਮ ਆ ਸਰ ਆਪਣਾ ਕਾਫੀ ਮੁੰਡੇ ਨੇ ਘੇਰਾ ਪਾ ਲਿਆ ਸਾਰੇ ਮੈਨੂੰ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ ਮੇਰੀ ਬਾਈਕ ਦੇ ਵਿੱਚ ਮੈਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਆ ਸਾਰੇ ਬਾਈਕ ਤੇ ਮੋਟਰਸਾਈਕਲਾਂ ਤੇ ਆਏ ਹੋਏ ਕਾਫੀ ਮੁੰਡੇ ਸਾਰੇ ਉਹਨਾਂ ਮਾਰਕੁੱਟ ਕੀਤੀ ਹੈ ਸਰ ਮੈਨੂੰ ਜਾਨ ਤੋਂ ਮਾਰਨ ਦੀ ਵੀ ਧਮਕੀ ਦਿੱਤੀ ਗਈ ਹੈ ਸਰ ਮੇਰੇ ਤੇਜ ਹਥਿਆਰ ਵੀ ਸਨ ਉਹਨਾਂ ਦੇ ਕੋਲ ਹਾਂਜੀ ਸਰ ਹਾਂਜੀ ਹਾਂਜੀ ਸਰ ਹਥਿਆਰ ਵੀ ਸੀ ਉਹਨਾਂ ਕੋਲ ਸਰ ਹਾਂਜੀ ਕੀ ਕਾਰਨ ਕਿ ਇੱਕ ਕਿਸਤ ਨੂੰ ਲੈ ਕੇ ਕਿ ਉਹਨਾਂ ਦਾ ਕਾਰੋਬਾਰ ਕੀ ਉਹਨਾਂ ਦਾ ਸਰ ਕਾਰੋਬਾਰ ਉਹਨਾਂ ਦਾ ਕੰਮ ਹੈਗਾ ਸਿਲ ਪਰਚੇ ਦਾ ਗੱਡੀਆਂ ਦਾ ਸਰ ਉਹਨਾਂ ਦਾ ਹਾਂਜੀ ਤੇ ਸਰ ਬਹੁਤ ਤਗੜਾ ਫਰੋਡ ਹੈਗਾ ਬੰਦਾ ਠੱਗੇਗਾ ਸਰ ਕਾਫੀ ਜਗ੍ਹਾ ਦੇ ਸਰ ਉਹਨੇ ਕਬਲੇ ਕੀਤੇ ਹੋਏ ਆ ਜਿਹੜੀਆਂ ਗੱਡੀਆਂ ਦੋ ਨੰਬਰ ਦੀਆਂ ਗੱਡੀਆਂ ਸਰ ਸਪਲਾਈ ਕਰਦਾ ਲੋਕਾਂ ਨੂੰ 2 ਨੰਬਰ ਦੀਆਂ ਗੱਡੀਆਂ ਸਪਲਾਈ ਕਰਦਾ ਵਾ ਸਾਈਆਂ ਪਵਾ ਲੈਂਦਾ ਵਾ ਉਸ ਤੋਂ ਬਾਅਦ ਸਰ ਕਿਸੇ ਨੂੰ ਗੱਡੀ ਮਿਲਦੀ ਨਹੀਂ ਆ ਫੋਨਾਂ ਤੇ ਸਰ ਨੈਟ ਤੇ ਸਾਈਆਂ ਪਵਾ ਲੈਂਦਾ ਆਪਣਾ ਸਾਰਾ ਰਿਸ਼ਤਾ ਦੇ ਸਾਈਆਂ ਸਾਈਆਂ ਪਵਾ ਲੈਂਦਾ ਸਰ ਉਸ ਤੋਂ ਬਾਅਦ ਆਪਣਾ ਵਟਸਐਪ ਤੇ ਸਾਈ ਸਾਈ ਪਵਾ ਕੇ ਉਸ ਤੋਂ ਬਾਅਦ ਨੰਬਰ ਨੰਬਰ ਕਰਨ ਦਾ ਚੇਂਜ ਹੋ ਸਰ ਕਿਸੇ ਨੂੰ ਗੱਡੀ ਨਹੀਂ ਮਿਲਦੀ ਸਰ ਕਿੱਥੇ ਰਹਿੰਦੇ ਆ ਤੇ ਕੀ ਨਾਮ ਸਰ ਉਹਦਾ ਨਾਮ ਹੈਗਾ ਮਨੀ ਇਹ ਦੋ ਨਾਮ ਚੱਲਦੇ ਸਰ ਉਹਦਾ ਮਨਦੀਪ ਤੇ ਮਨੀ ਆ ਸਰ ਦੋ ਨਾਮ ਇਹ ਸਰ ਇਹਦਾ ਆਪਣਾ ਫੋਗਲ ਪੈਂਡ ਰਿੰਦਾ ਸਰ ਹਾਂਜੀ ਆਪਣੇ ਸੋਹਰਿਆਂ ਦੇ ਘਰੇ ਰਹਿੰਦਾ ਜੀ ਸਰ ਅੱਜ ACP ਸਾਹਿਬ ਨੇ ਕੀ ਤੁਹਾਨੂੰ ਆਸ਼ਵਾਸ਼ਣ ਕੀ ਦਿੱਤਾ ਸਰ ਉਹਨਾਂ ਨੇ ਸਾਨੂੰ ਕਿਹਾ ਆ ਵੀ ਕੋਈ ਗਾਲੀ ਤੁਹਾਨੂੰ ਪੂਰਾ ਇਨਸਾਮ ਮਿਲੇਗਾ ਸਰ ਉਹਨਾਂ ਸਾਡੀ ਹਲਪ ਕੀਤੀ ਆ ਬਹੁਤ ਜਿਆਦਾ ਮਦਦ ਕੀਤੀ ਹੋਈ ਆ ਸਰ ਵੀ ਤੁਹਾਨੂੰ ਇਨਆਮ ਮਿਲੇਗਾ ਸਰ ਹਾਂਜੀ ਅੱਜ ਕੀ ਦਾਪ ਤੇ ਕਿਹੜੀ ਰਿਕਵਰੀ ਜਿਹੜੇ ਤੁਹਾਡੇ ਕਿਹੜੀ ਫਾਈਨੈਂਸ ਭਾਈ ਸਾਡਾ ਨਾ ਅਜੇ ਪਾਲ ਮੇਰਾ ਨਾਮ ਆ ਨਿਊ ਅੰਮ੍ਰਿਤਸਰ ਆਪਣਾ ਦਫ਼ਤਰ ਆ ਫਾਈਨੈਂਸ ਦਾ ਆਪਣਾ ਕੰਮ ਆ ਇਹਨੂੰ ਕੋਈ ਲੜਕਾ ਲੈ ਕੇ ਆਇਆ ਸੀ ਸਾਡੇ ਕੋਲ ਵੀ ਇਹਨੂੰ ਪੈਸਿਆਂ ਦੀ ਬਹੁਤ ਲੋੜ ਹੈ ਜੀ ਥੋੜੀ ਜਾਨੀ ਮਦਦ ਕਰ ਦਿਓ ਅਸੀਂ ਇਹਨਾਂ ਨੂੰ 2.5 ਲੱਖ ਰੁਪਏ ਦਿੱਤਾ ਆ ਉਹਦੇ ਬਦਲੇ ਸਾਨੂੰ ਇੱਕ ਕਾਰ ਆ ਗਿਆ ਆ ਸ਼ਿਫਟ ਜਿਹਦੇ ਪੇਪਰ ਸਾਡੇ ਕੋਲ ਆ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਵੀ ਉਹ ਗੱਡੀ ਵੀ ਆਪਣਾ ਕਿਸੇ ਹੋਰ ਦੀ ਆ ਪੇਪਰ ਵੀ ਝਾਲੀ ਦੇ ਗਿਆ ਆ ਸਾਨੂੰ ਬੰਦੀ ਕਾਨੂੰਨੀ ਕਾਰਵਾਈ ਵੀ ਹੋਈ ਇਹਦੇ ਤੇ ਕਾਨੂੰਨੀ ਆਪਾਂ ਉਸ ਤੋਂ ਬਾਅਦ ਸਾਡੇ ਕੋਲ ਲੜਕਾ ਕੰਮ ਕਰਦਾ ਹੈ ਕੋਮਲਪ੍ਰੀਤ ਸਿੰਘ ਉਹ ਕਿਸ਼ਤ ਲੈਣ ਵਾਸਤੇ ਕੋ ਗਿਆ ਧੋਖੇ ਨਾਲ ਸੱਧਿਆ ਕੇ ਤਾਰਾਂ ਵਾਲੇ ਪੁਲ ਤੇ ਆ ਕੇ ਪੈਸੇ ਲੈ ਜਾਓ ਜਿਵੇਂ ਉਹ ਪੈਸੇ ਲੈਣ ਤਾਰਾਂ ਵਾਲੇ ਪੁਲ ਤੇ ਪਹੁੰਚਿਆ ਉਦ ਇਹਨਾਂ ਬੱਸ ਲੋਕੇ ਕੀਤੀ ਗਾਲੀ ਗਲੋਚ ਕੀਤਾ ਮਾਰਕਟਾਈ ਕੀਤੀ ਉਹਦੇ ਨਾਲ ਉਹਨੂੰ ਮੁੰਡਿਆਂ ਦਾ ਡਰ ਦਿੱਤਾ ਆਵਾ ਨਾਲ ਆਪਣਾ ਗੁੰਡਾ ਗੈਂਗ ਆਪਣੀ ਪੂਰੀ ਆਈ ਸੀ ਇਹਨਾਂ ਦੇ ਨਾਲ ਤੇ ਬੜੀ ਹੀ ਇਹਨਾਂ ਬਦਤਮੀਜ਼ੀ ਕੀਤੀ ਹੈ ਲੜਕੇ ਦੇ ਨਾਲ ਅਸੀਂ ਅਸੀਂ ਵੀ ਸਾਹ ਕੋ ਆਏ ਪ੍ਰਸ਼ਾਸਨ ਨੂੰ ਅੰਗ ਚੋਣੇ ਆ ਕਿ ਇਹਨੂੰ ਬੰਦੀ ਕੂਨੀ ਕਰ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਇਨਸਾਫ ਦਿੱਤਾ ਜਾਵੇ ਕਿਸ ਨਾਮ ਤੋਂ ਉਹਦਾ ਲੀਫ ਫਾਈਨੈਂਸ ਕੰਪਨੀ ਹੈ ਪੰਜਾਬ ਫਾਈਨੈਂਸ਼ੀਅਲ ਸਰਵਿਸ ਦੇ ਨਾਮ ਤੋਂ ਇਸ ਬੰਦੇ ਨੇ ਜਿਹੜਾ ਉਹ ਲੋਨ ਸੀ ਕਿ ਕਿਸ਼ਤ ਲੈਣ ਵੇਖੇ ਦਾ ਆਪਦਾ ਸੀ ਕਿ ਤੇ ਸੋਹਰਿਆਂ ਦਾ ਸੀ ਨਹੀਂ ਲੋਨ ਇਹਨੇ ਆਪ ਲਿਆ ਸੀ ਪੈਸੇ ਸਾਰੇ ਪ੍ਰੋਪਰ ਪੇਪਰ ਵਰਕ ਇਹਦਾ ਸਾਡੇ ਕੋਲ ਬਣਿਆ ਹੋਇਆ ਵਾ ਸਾਨੂੰ ਪਤਾ ਲੱਗਾ ਕਿ ਇਹ ਸੋਹਰਿਆਂ ਦੇ ਘਰ ਰਹਿੰਦਾ ਤੇ ਫਿਰ ਅਸੀਂ 5 ਦਿਨ ਤੋਂ ਫੋਨ ਇਹਦਾ ਬੰਦ ਆ ਰਿਹਾ ਸੀ ਜਦੋਂ ਅਸੀਂ ਸੋਹਰਿਆਂ ਘਰੇ ਕਿਸ਼ਤ ਲੈਣ ਵਾਸਤੇ ਗਏ ਆ ਉਹਨਾਂ ਨੇ ਕਿਹਾ ਕਿ ਕਦੀ ਕਦਾਈ ਇੱਥੇ ਆਉਂਦਾ ਤੁਸੀਂ ਸਾਡੇ ਕੋਲ ਕਿਸ਼ਤਾਂ ਲੈਣ ਆਓ ਤੇ ਜਿਹੜੀ ਇਹਨੂੰ ਉਮਰਪੁਰ ਤੋਂ ਜਾਲੋ ਮਾਦਰੀ ਤੋਂ ਫੇਰ ਨਹੀਂ ਆਇਆ ਜਾਨੋ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਨੋ ਮਾਰਨ ਦੀਆਂ ਧਮਕੀਆਂ ਦਿੱਤੀਆਂ ਆਏ ਕੋ ਨਜਾਇਜ਼ ਅਸਲਾ ਵੀ ਅਜੀ ਧਮਕੀਆਂ ਵੀ ਦੇਂਦਾ ਪਿਸਤੌਲ ਵਗੈਰਾ ਰੱਖੀ ਫਿਰਦਾ ਮੁੰਡੇ ਐ ਕੋ ਬਦਮਾਸ਼ ਪੂਰੀ ਸ਼ਹਿਰ ਦੇ ਵਿੱਚ ਨੇ دہشت ਫਲਾਈ ਹੋਈ ਹੈ ਗੁੰਡਾਗਰਦੀ ਪੂਰੀ ਕਰਦਾ ਜੀ ਕੋਈ ਜਾਨੀ ਮਾਣੀ ਨੁਕਸਾਨ ਹੁੰਦਾ ਤਾਂ ਜਾਨੀ ਮਾਣੀ ਨੁਕਸਾਨ ਹੁੰਦਾ ਜੀ ਵੇਖੋ ਜੀ ਇਹ ਤਿੰਨੇ ਨਿਸ਼ਾਨਾ ਹੈਗਾ ਸਾਡਾ ਇਹਨੇ ਪਹਿਲਾ ਚਾਂਸ ਹੋਇਆ ਸਾਡੇ ਨਾਲ ਵੀ ਇਹਨੇ ਬਸ ਲੋਕੀ ਕੀਤੀ ਨਹੀਂ ਤੇ ਅੱਜ ਤੱਕ ਅਜਿਹਾ ਕੋਈ ਏਦਾਂ ਦਾ ਚਾਂਸ ਨਹੀਂ ਹੋਇਆ ਜੇ ਕੋਈ ਏਦਾਂ ਦੀ ਘਟਨਾ ਵਾਪਰਦੀ ਆ ਤਾਂ ਉਹਦੇ ਜ਼ਿੰਮੇਵਾਰ ਮਣੀ ਦਾ ਮਣੀ ਦਾ ਪਰਿਵਾਰ ਹੋਏਗਾ ਜੀ ਸਰ ਮਾਨ ਦਾਸ ਜੀ ਦੱਸੋ ਆ ਜੀ ਪੀਸੀ ਸਾਹਿਬ ਨੂੰ ਮੇਰੇ ਕੀ ਮੇਰਾ ਨਾਮ ਗਗਨਦੀਪ ਸਿੰਘ ਨੀਉਂਬਰ ਸਰ ਮੇਰੀ ਰਿਹਸ਼ ਹੈ ਮੈਂ ਆਪਣੀ ਗੱਡੀ ਅਜ ਪਿਛਲੇ ਮਹੀਨੇ ਮਨਦੀਪ ਸਿੰਘ ਮੱਡੀ ਨੂੰ ਸੇਲ ਕੀਤੀ ਸੀ ਥੋੜੀ ਪੇਮੈਂਟ ਦੇ ਗਿਆ ਸੀ ਮੈਨੂੰ ਬਾਅਦ ਵਿੱਚ ਇਹ ਅੱਜ ਦਿਨਾਂ ਕੱਲ ਦਿਨਾਂ ਪੇਮੈਂਟ ਇਹਨੇ ਨਹੀਂ ਆੜ ਦਿੱਤਾ ਹਾਰ ਕੇ ਮੈਨੂੰ ਫਿਰ ਪ੍ਰਸ਼ਾਸਨ ਦਾ ਸਾਥ ਲੈਣਾ ਪਿਆ ਜਾ ਕੇ ਮੈਂ ਚਾਟ ਇਵੈਂਟ ਦਰਖਾਸਤ ਦਿੱਤੀ ਹੈ ਦਲਬਾਗੀ ਸਹੀ ਨੂੰ ਉਹਨੇ ਕਿਹਾ ਕਿ ਤੇ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਇਹ ਗੱਡੀ ਇਹਨੇ ਮੇਰੀ ਜਿਹੜੀ ਖਰੀਦੀ ਸੀ ਇਹਨੇ ਜਾਲੀ ਡਾਕੂਮੈਂਟ ਬਣਾ ਕੇ ਆਰਸੀ ਇਹਨੇ ਗੱਡੀ ਚਾੜ ਘਟ ਵੇਚਦੀ ਹੈ ਗੋਪੀ ਮੋਢੇ ਦਾ ਨਾਮ ਜਿਹਨੂੰ ਗੱਡੀ ਵੇਚੀ ਹੈ ਜਹਾਜਕੜ ਉਹਦੇ ਮੇਰੇ ਕੋ ਸਾਰੇ ਡਾਕੂਮੈਂਟ ਤੇ ਪ੍ਰੂਫ ਹੀ ਗਏ ਇਹਨੇ ਜਾਲੀ ਆਰਸੀ ਬਣਾਈ ਹੈ ਜਦ ਕਿ ਜਿਹੜੇ origignal ਡਾਕੂਮੈਂਟ ਮੇਰੇ ਕੋਲ ਪਏ ਹੈ ਗੋਪੀ ਜਿਹੜਾ ਵਾ ਕਿੰਨੇ ਨੰਬਰ ਦੀ ਦੁਕਾਨ ਮੇਰੀ ਜਿਹਨੂੰ ਗੱਡੀ ਵੇਚੀ ਗਈ ਉਹਦੀ ਦੁਕਾਨ ਅੰਦਰ ਜਹਾਜਕੜ ਵੜਦੇ ਆ 5ਵੀਂ 6ਵੀਂ ਦੁਕਾਨ ਹੈਗੀ ਹੈ ਰਾਈਟ ਸਾਈਡ ਗਰੋਵਰ ਦੇ ਉਪੋਜ਼ਿਟ ਹੈ ਕਿ ਲੱਗਦਾ ਕਿ ਇਸ ਤਰ੍ਹਾਂ ਦਾ ਹੀ ਸਾਰਾ ਕਾਰੋਬਾਰ ਹੈ ਕਿਉਂਕਿ ਇਹਦਾ ਕੰਮ ਹੀ ਇਹਦਾ ਠੱਗਿਆਂ ਦਾ ਪਹਿਲਾਂ ਅਜੀਪਾਲ ਸਿੰਘ ਦਾ ਨਾ ਠੱਗੀ ਹੋਈ ਹੈ ਇੱਕ ਕੋਮਲ ਦੇ ਆਪਣਾ ਗੱਲ ਪਿਆ ਤੇ ਜਾ ਕੇ ਤਾਰਾ ਨੇ ਬੋਲ ਤੇ ਦਰਗਾ ਦੇ ਬਾਹਰ ਮੋਰਸਲ ਖੋ ਕੇ ਲੈ ਗਿਆ ਬਾਅਦ ਵਿੱਚ ਇਹਦਾ ਜੀਜਾ ਫੋਨ ਕਰਦਾ ਕੋਈ ਗੱਲ ਨਹੀਂ ਅਸੀਂ ਮਾਫੀ ਮੰਗਾ ਦਿੰਨੇ ਆ ਕੱਲ ਨੂੰ ਅੱਜ ਇਹਨਾਂ ਨੇ ਕੀਤਾ ਮੇਰ ਨਾਲ ਵੀ ਕਰ ਸਕਦਾ ਹੋਰ ਕਿਸੇ ਨਾਲ ਵੀ ਕਰ ਸਕਦਾ ਇੱਕ ਧਮਕੀ ਲਾਉਂਦਾ ਕਿ ਮੈਂ ਤੇਰੇ ਪੈਸੇ ਮੈਂ ਤੁਹਾਨੂੰ ਦੇ ਦਾਂਗਾ ਮੈਂ ਆਪੇ ਇਹਨਾਂ ਨਾਲ ਨਜਠਾਂਗਾ ਉਹ ਬਣਾਤਿਆ ਜੇ ਬਣਾਤਿਆ ਕੰਪਨੀ ਸੀ ਤੁਹਾਡੀ ਟੋਟਲ ਗੱਡੀ ਦਾ ਸੌਦਾ 70000 ਦਾ ਆਇਆ ਸੀ ਕਿੰਨੇ ਪੈਸੇ ਦਿੱਤੇ 40000 ਲੇ ਕੇ ਗਿਆ 32000 ਲੈਣਾ ਦੇ ਕੋ ਤੇ ਦੇ ਰਿਹਾ ਕਿਹਦੇ ਕਹਿੰਦਾ ਜੀ ਮੈਂ 18 ਫਰੀ ਨੂੰ Google Pay ਕਰ ਦਾਂਗਾ ਤੇ ਗੱਡੀ ਨੇ ਅੱਗੇ ਸੇਲ ਕਰਤੀ ਹੈ 65000 ਦੀ ਜਾਜ ਕਰ ਮਿੱਠੀਆਂ ਗੋਲੀਆਂ ਦੇ ਰਿਹਾ ਮੁਸ਼ਕਲ ਪੈਸੇ ਨਹੀਂ ਦੇਗਾ ਕਿਉਂਕਿ ਦੇਖੋ ਜਿਹੜੇ ਪਹਿਲਾਂ ਭਾਜੀ ਇਹਨਾਂ 2.5 ਲੱਖ ਰੁਪਏ ਦਿੱਤਾ ਉਹਨਾਂ ਨੂੰ ਵਿਆਜ ਨਹੀਂ ਦੇ ਰਿਹਾ 9000 ਦੇ ਮੇਰੇ ਪੈਸੇ ਕਿਥੋਂ ਦੇ ਗਏ ਅੱਜ ਐਸ்சி ਵੀ ਸਾਹਮਣੇ ਕੀ ਸਾਹਮਣੇ ਐਸ்சி ਸਾਹਮਣੇ ਆਪਣਾ ਕਿਹਾ ਕਿ ਤੁਹਾਡਾ ਬਿਲਕੁਲ ਇਨਸਾਫ ਕੀਤਾ ਜਾਏਗਾ ਇੱਥੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਈ ਆਪਣਾ ਨਾਮ ਦੱਸ ਕੇ ਤੇ ਅੱਜ ਦਾ ਇਹ ਮਸਲਾ ਅੱਜ ਦਾ ਮਸਲਾ ਜੀ ਸਾਡਾ ਨਾਮ ਬਾਬਾ ਸਰਵਨਾਥ ਜੀ ਅੱਜ ਸੀਪੀ ਸਾਹਿਬ ਕੋਲ ਪਹੁੰਚੇ ਹੋ ਕੀ ਮਸਲਾ ਹੈ ਇਹ ਮਸਲਾ ਇਹੋ ਜੀ ਇੱਕ ਮਨੀ ਨਾ ਦਾ ਮੁੰਡਾ ਵਾ ਜਿਹੜਾ ਫਰਾਡ ਕਰਦਾ ਬਹੁਤ ਜ਼ਿਆਦੇ ਤੇ ਇਹੋ ਜਿਹੇ ਠੱਗੀਆਂ ਠੋਰੀਆਂ ਦੇ ਕੇਸ ਆ ਮੁੰਡੇ ਨੂੰ ਜੱਬ ਨੂੰ ਮਾਰ ਦਿੱਤੀ ਧਮਕੀ ਦਿੱਤੀ ਆ ਇਹਦੇ ਕੋਲ ਮੋਟਰਸਾਈਕਲ ਖੋਇਆ ਗਿਆ ਬਹੁਤ ਜ਼ਿਆਦਾ ਧੱਕਾ ਕਰਦਾ ਇੱਕ ਹੋਰ ਮੇਰਾ ਵੀਰ ਹੈ ਉਹਦੇ ਕੋਲ ਕਾਰ ਕਾਰ ਦਾ ਮਸਲਾ ਆ ਉਹਦੇ ਕੋਈ ਪੈਸੇ ਥੇਲੇ ਦਾ ਠੱਗੀਆਂ ਠੋਰੀਆਂ ਬਹੁਤ ਜ਼ਿਆਦੀਆਂ ਮਾਰਦੇ ਆ ਉਹ ਲੋਕ ਜਿਹੜੇ ਆ ਸਾਡੇ ਧਰਮ ਦਾ ਨਾਮ ਲੈ ਕੇ ਵੀ ਠੱਗੀਆਂ ਠੋਰੀਆਂ ਮਾਰਦੇ ਆ ਵੀ ਤੇ ਮਗਰ ਖਰੋਂਦੇ ਅਸੀਂ ਕਹਿੰਦੇ ਇਹੋ ਜਿਹੇ ਦੁਸ਼ਟਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕੀ ਨਾ ਕੀ ਉਸ ਮੁੰਡੇ ਦਾ ਵੀ ਕਿੱਥੇ ਵੇਂਦਾ ਕੀ ਗੱਲਬਾਤ ਕੀ ਹੋਈ ਸੀ ਨਰਸਾ ਕੰ ਨੂੰ ਲੈ ਕੇ ਉਹ ਕਿਤੇ ਜੀ ਇਹ ਮੁੰਡਾ ਕਿਸ਼ਤਾਂ ਲੈਣ ਗਿਆ ਉਹਨਾਂ ਦੇ ਕੋਲੋਂ ਉਹ ਕਹਿੰਦਾ ਵੀ ਮੇਰੇ ਸਹੁਰਿਆਂ ਦੇ ਘਰ ਤੋਂ ਕਿਸ਼ਤ ਲੈਣ ਕਿਉਂ ਗਿਆ ਵਾ ਇਹਨੂੰ ਰਾਹ ਦੇ ਵਿੱਚ ਬੰਦੇ ਫਵਾਕਾ ਤੇ ਆ ਕੁੱਟ ਮਾਰ ਕੀਤੀ ਜਾਨੋ ਮਾਰ ਦਿੱਤੀ ਵੀ ਕੀ ਦਿੱਤੀ ਇਹਦੇ ਕੋਲ ਮੋਟਰਸਾਈਕਲ ਵੀ ਖੋ ਕੇ ਲੈ ਗਏ ਆ ਬਾਤ ਜਿਦੋਂ ਇਹਨਾਂ ਨੂੰ ਪਤਾ ਲੱਗਾ ਵੀ ਅਸੀਂ ਜ਼ਬਰਦਸਤੀ ਧੱਕਾ ਕੀਤਾ ਸਾਡੇ ਕੋਲ ਗੁਨਾਹ ਹੋਇਆ ਜ਼ਬਰਦਸਤ ਗੁਨਾਹ ਹੋਇਆ ਫਿਰ ਆਪਣੇ ਆਪਣੇ ਭਨਵਾਈਏ ਨੂੰ ਘੱਡ ਕੇ ਉਹਨੂੰ ਸੁਨਾਹ ਦਿੱਤਾ ਵੀ ਅਸੀਂ ਤੇਰਾ ਮੋਟਰਸਾਈਕਲ ਵਾਪਸ ਦੇ ਦੇ ਨੇ ਤੂੰ ਸਾਡੇ ਤੇ ਕਾਰਵਾਈ ਨਾ ਕਰ ਕੋਈ ਨਾ ਗੱਲ ਕਰ ਤੇ ਉਸ ਤੋਂ ਬਾਅਦ ਜਿਹੜਾ ਮੋਟਰਸਾਈਕਲ ਵਾਪਸ ਲੈ ਕੇ ਬਾਅਦ ਤੋਂ ਉਹਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਤੇ ਮਾਰਕਟਾਈ ਵੀ ਉਦੋਂ ਕੀਤੀ ਗਈ ਜਿਹੜੇ ਲੜਕੇ ਰਿਕਵਰੀ ਆ ਬਹੁਤ ਜ਼ਿਆਰੀ ਮਾਰਕਟਾਈ ਕੀਤੀ ਹੈ ਜੀ ਉਹਦੀ ਕੀ ਨਾਮ ਕੀ ਆ ਉਸ ਬੰਦੇ ਦਾ ਉਹਦਾ ਮੁੰਡੇ ਦਾ ਨਾਮ ਤੇ ਮਨੀ ਆ ਹੋਰ ਜਿਹੜੇ ਮੁੰਡੇ ਨਾਲ ਹਨ ਪਛਾਤੇ ਬੰਦੇ 12 14 ਉਹਦੇ ਨਾਲ ਮਨਦੀਪ ਸਿੰਘ ਮਨੀ ਜਿਹੜੀ ਅੱਜ ਤੁਸੀਂ ਐਸ.ਪੀ. ਸੰਤਪੁਰ ਪਹੁੰਚੇ ਉਹਨਾਂ ਨੇ ਕੀ ਤੁਹਾਨੂੰ ਵਿਸ਼ਵਾਸ ਕਿ ਬਾਇਆ ਉਹਨਾਂ ਨੇ ਸਾਨੂੰ ਫੁੱਲ ਵਿਸ਼ਵਾਸ ਦਿੱਤਾ ਵੀ ਇਹਦੇ ਜੋ ਬੰਦੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਊਗੀ ਬੈਕਗ੍ਰਾਉਂਡ ਕੀ ਹੈ ਮੁੰਡੇ ਦਾ ਮਨੀ ਦਾ ਮਨੀ ਦਾ ਬੈਕਗ੍ਰਾਉਂਡ ਤੇ ਸਾਰਾ ਜੀ ਗਲਤੀ ਆ ਜੀ ਠੱਗੀਆਂ ਠੋਰੀਆਂ ਦਾ ਹੀ ਆ ਜੀ ਇਹੋ ਹੀ ਅਸੀਂ ਦੱਸਿਆ ਵਾ ਹੋਰ ਵੀ ਬਹੁਤ ਜ਼ਿਆਦੇ ਉਰਤੇ ਇਹੋ ਜਿਹੀ ਠੱਗੀਆਂ ਠੋਰੀਆਂ ਦੇ ਕੇਸ ਆ ਅਸੀਂ ਕਹਿੰਨੇ ਵੀ ਇਹੋ ਜੇ ਅੱਜ ਬਹੁਤ ਔਕੇ ਲੋਕਾਂ ਕੋਲ ਚੰਦ ਲਏ ਜਾਂਦੇ ਆ ਕਿਸ ਤਰ੍ਹਾਂ ਦੇ ਕੋਈ ਧੀਆਂ ਪੁੱਤ ਕੋਈ ਲੈਂਦੇ ਆ ਤੇ ਹੋਰ ਵੀ ਉਰਤੇ ਬਹੁਤ ਜ਼ਿਆਦੇ ਕੇਸ ਆ ਜਿਹੜੇ ਮੁੰਡੇ ਦਾ ਮਾਰਕਟਾਈਜ਼ ਹੋਈ ਆ ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ ਹਾਂਜੀ ਹਾਂਜੀ ਫਿਰ ਕੋਈ ਵੀ ਰੱਬ ਨਾ ਕਰੇ ਉਹਦੀ ਜਾਨੀ ਮਾਲੀ ਦਾ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ? ਇਹੋ ਹੀ ਮਨੀ ਜਿੰਮੇਵਾਰ ਹੋਊਗਾ ਜੀ। ਹੋਰ ਜਿਹੜੇ ਮੁੰਡੇ ਉਹਦੇ ਨਾਲ ਆ ਕੋਈ ਉਹ ਨਿੱਕੇ ਨਿੱਕੇ ਬੱਚੇ ਆ ਰੈਂਟ ਤੇ ਰਹਿੰਦਾ ਵਾ ਉਹਨਾਂ ਕੋਈ ਵੀ ਗਨਾਹ ਹੋ ਜਾਂਦਾ ਤਾਂ ਇਹੋ ਹੀ ਜ਼ਿੰਮੇਵਾਰ ਹੈ ਜੀ। ਸਭ ਇੱਕ ਕੋਮਨ ਨਾਮ ਦਾ ਕੇਸ ਹੈ। ਜੀ ਸਾਡੇ ਕੋਲ ਇੱਕ ਕੰਪਲੇਨੈਂਟ ਕੋਮਲ ਸਿੰਘ ਵੱਲੋਂ ਇੱਕ ਦਰਖਾਸਤ ਸਾਡੇ ਮਕਬੂਲਪੁਰੇ ਥਾਣੇ 'ਚ ਮਸੂਲ ਹੋਈ ਸੀ 9/7/2025 ਜਿਸ ਵਿੱਚ ਉਹਨੇ ਇਹ ਦੱਸਿਆ ਸੀਗਾ ਕਿ ਕੋਈ ਇੱਕ ਮਨਦੀਪ ਸਿੰਘ ਉਰਫ ਮਨੀ ਜਿਹੜਾ ਕਿ ਮਕਬੂਲਪੁਰੇ ਦਾ ਰਹਿਣ ਵਾਲਾ ਹੈਗਾ ਆ ਉਹਦੇ ਨਾਲ ਕੋਈ ਇਹਨਾਂ ਦੇ ਇਹ ਫਾਈਨੈਂਸ ਦਾ ਕੰਮ ਕਰਦਾ ਹੈਗਾ ਲੜਕਾ ਤੇ ਉਹ ਤੋਂ ਕਿਸ਼ਤ ਲੈਣ ਗਿਆ ਸੀਗਾ ਤੇ ਇਹਦੇ ਵੱਲੋਂ ਜਿਹੜੀ ਦਸਤਾਖਤ ਦਿੱਤੀ ਗਈ ਸੀ ਉਹਦੇ ਵਿੱਚ ਇਹ ਦੱਸਿਆ ਗਿਆ ਕਿ ਮਨਦੀਪ ਸਿੰਘ ਉਰਫ ਮਨੀ ਤੇ ਇਹਨਾਂ ਦੇ ਨਾਲ ਜਿਹੜੇ ਸਾਥੀ ਉੱਥੇ ਆਏ ਸੀ ਮੌਕੇ ਤੇ ਤੇ ਨੂੰ ਕਿਰਾਾ ਪਾ ਕੇ ਤੇ ਇਹਦਾ ਮੋਟਰਸਾਈਕਲ ਜਿਹੜਾ ਲੈ ਗਏ ਸੀਗੇ ਤੇ ਉਹ ਜਦੋਂ ਆਪਾਂ ਹੋਰ ਇਹਨੂੰ ਵੈਰੀਫਾਈ ਕੀਤਾ ਆਪਣੀ ਟੀਮ ਤੋਂ ਤੇ ਉਹ ਜਿਹੜਾ ਮੋਟਰਸਾਈਕਲ ਸੀਗਾ ਉਹ ਰਿਕਵਰ ਹੋ ਗਿਆ ਸੀਗਾ ਇਹਨਾਂ ਦੇ ਹੀ ਜਿਹੜੇ ਜੀਦਾ ਜੀ ਸੀਗੇ ਮਨਦੀਪ ਹੁਨਾ ਦੇ ਇਹਨਾਂ ਨੇ ਉੱਥੇ ਪੁਲ ਦੇ ਥੱਲੇ ਹੋ ਜਿਹੜਾ ਮੋਟਰਸਾਈਕਲ ਜੇ ਛੱਡ ਗਏ ਸੀਗੇ ਤੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਪੁਲਿਸ ਨੇ ਆਪਣੇ ਕਬਜ਼ੇ ਚ ਲੈ ਲਿਆ ਆਏਗਾ ਤੇ ਬਾਕੀ ਜਿਹੜੀ ਬੰਦੀ ਕਰ ਰਹੀ ਆਪਾਂ ਕਰ ਰਹੇ ਆ ਸਰ ਮਨਦੀਪ ਜਿਹੜੀ ਬੈਕਗ੍ਰਾਉਂਡ ਹੈ ਕਹਿੰਦੇ ਕਿ ਕੋਈ ਗੱਡੀਆਂ ਦਾ ਵੀ ਕੋਈ ਲੈਣ ਦੇਣ ਜਿਸ ਤਰ੍ਹਾਂ ਹੰਦੀਆਂ ਜਹਾਜੜ ਵਗੈਰਾ ਜੀ ਜੇ ਸਾਨੂੰ ਇਹੀ ਜਿਹੜੀ ਆਪਣਾ ਕੰਪਲੇਨੈਂਟ ਹੈਗਾ ਆ ਕੋਮਲ ਸਿੰਘ ਇਹਨੇ ਦੱਸਿਆ ਤੇ ਨਾਲ ਇਹਦੇ ਇੱਕ ਹੋਰ ਕੰਪਲੇਨੈਂਟ ਜਿਹੜੇ ਚਾਤੀਪਿੰਡ ਦੇ ਰਹਿਣ ਵਾਲੇ ਹੈਗੇ ਆ ਉਹ ਵੀ ਸਾਡੇ ਕੋਲ ਆਏ ਹੈਗੇ ਮੇਰੇ ਆਫਿਸ ਆਏ ਆ ਤੇ ਇਹਨਾਂ ਨੇ ਦੱਸਿਆ ਕਿ ਜਿਹੜਾ ਮਨਦੀਪ ਸਿੰਘ ਹੈਗਾ ਆ ਇਹ ਠੱਗੀਆਂ ਮਾਰ ਕੇ ਜਿਹੜਾ ਹੈਗਾ ਆ ਜਿਹੜੀਆਂ ਗੱਡੀਆਂ ਹੈਗੀਆਂ ਉਹਦੇ ਸੌਦੇ ਕਰਦਾ ਹੈ ਜਿਹੜੇ ਡਾਕੂਮੈਂਟਸ ਫੇਕ ਬਣਾ ਕੇ ਇਹ ਅੱਗੇ ਵੇਚ ਦਿੰਦਾ ਹੈਗਾ ਤੇ ਆਪਾਂ ਉਹਨਾਂ ਤੋਂ ਵੀ ਦਰਖਾਸਤ ਲੈ ਰਹੇ ਹੈਗੇ ਤੇ ਆਪਾਂ ਉਸ ਨੂੰ ਵੀ ਵੈਰੀਫਾਈ ਕਰਕੇ ਜਿਹੜੀ ਬੰਦੀ ਕਾਰਵਾਈ ਉਹ ਕਰਾਂਗੇ